ਗੰਗ ਜਮੁਨ ਕੇ ਅੰਤਰੇ ਸਹਿਜ ਸੁਨ ਕੇ ਘਾਟ, ਤਹਾਂ ਕਬੀਰੇ ਮਟ ਕੀਆ ਖੋਜਤ ਮੁੰਜਨ ਬਾਟ। ਜਿੱਥੇ ਸਾਡੇ ਅੰਦਰ ਗੰਗਾ, ਜਮਨਾ ਤੇ ਸਰਸਵਤੀ ਤਿੰਨਾਂ ਨਦੀਆਂ ਦਾ ਮਿਲਾਪ ਹੁੰਦਾ ਹੈ, ਜਿਵੇਂ ਲੋਕ ਹੁਣ ਵੀ ਇਸ਼ਨਾਨ ਕਰਨ ਵਾਸਤੇ ਪ੍ਰਯਾਗ ਵਿੱਚ ਗਏ ਨੇ। ਅਸਲ ਵਿੱਚ ਜਿਹੜਾ ਪ੍ਰਯਾਗ, ਜਿਹੜੀ ਧਾਰਮਿਕ ਗ੍ਰੰਥਾਂ ਦੇ ਜਿਸ ਪ੍ਰਯਾਗ ਦੀ ਗੱਲ ਕੀਤੀ ਆ ਨਾ, ਉਹ ਪ੍ਰਯਾਗ ਜਿਹੜੀਆਂ ਸਾਡੇ ਅੰਦਰ ਤਿੰਨ ਨਦੀਆਂ ਦਾ ਮੇਲ ਹੁੰਦਾ ਏ, ਈੜਾ, ਪਿੰਗਲਾ ਔਰ ਸੁਖਮਨਾ, ਤੀਨ ਬਸੇ ਇੱਕ ਠਾਈ, ਬੇਣੀ ਸੰਗਮ ਤਹਿ ਪ੍ਰਯਾਗ, ਮਨ ਮੱਜਨ ਕਰੇ ਤਿਥਾਈ। ਗੁਰਬਾਣੀ ਵਿੱਚ ਕੋਈ ਸੰਸਾਰ ਦੇ ਜਲ ਨੂੰ ਪ੍ਰਯਾਗ ਨਹੀਂ ਕਿਹਾ ਗਿਆ, ਕਿਉਂਕਿ ਪਾਣੀ ਚਿੱਤ ਨਾ ਧੋਪਈ, ਜਿਤ ਪੀਤੇ ਤਿਖ ਜਾਏ। ਪਾਣੀ ਕਿਸੇ ਵੀ ਜਗ੍ਹਾ ਦਾ ਹੋਵੇ ਸਾਡੇ ਮਨ ਤੱਕ ਨਹੀਂ ਪਹੁੰਚ ਸਕਦਾ, ਮਨ ਨੂੰ ਨਹੀਂ ਧੋ ਸਕਦਾ। ਇਸ ਕਰਕੇ ਮਨ ਨੂੰ ਧੋਣ ਵਾਸਤੇ ਜਿਸ ਪ੍ਰਯਾਗ ਦੀ ਗੱਲ ਕੀਤੀ, ਉੱਥੇ ਮਨ ਇਸ਼ਨਾਨ ਕਰਕੇ ਤੇ ਆਪਣੇ ਗ੍ਰਹਿ, ਆਪਣੇ ਘਰ ਸਾਫ਼ ਸੁਥਰਾ ਹੋ ਕੇ ਨਿਜ ਘਰ ਦੇ ਵਿੱਚ ਜਾਂਦਾ ਹੈ। ਉੱਥੇ ਜਾ ਕੇ ਫਿਰ ਆਨੰਦ, ਖੁਸ਼ੀ ਦੇ ਵਾਜੇ ਵੱਜਦੇ ਨੇ, ਅਸਲ ਸੁੱਖ ਪਾਉਂਦਾ ਹੈ। ਤੇ ਉੱਥੇ ਜਾਂਦੇ ਕੌਣ ਨੇ? ਸੰਤ। ਤੇ ਗੁਰੂ ਜੀ ਕਹਿੰਦੇ, ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਏ, ਅਨਦਿਨ ਸੁਕ੍ਰਿਤ ਕਰੀਐ। ਕਹਿੰਦੇ ਵੀ ਰਾਮ ਦੇ ਨਾਮ ਨਾਲ ਤੁਸੀਂ ਤਰ ਸਕਦੇ ਹੋ, ਤੁਹਾਡਾ ਨਿਸਤਾਰਾ ਹੋ ਸਕਦਾ ਹੈ, ਕਿਉਂਕਿ ਨਾਮ ਬਿਨਾ ਕਹੋ ਕੋ ਤਰਿਆ, ਬਿਨ ਸਤਿਗੁਰ ਕੈਸੇ ਪਾਰ ਪਰਿਆ। ਇਸ ਕਰਕੇ ਕਹਿੰਦੇ ਉੱਠਦਿਆਂ ਬਹਿੰਦਿਆਂ ਵਾਹ ਗੁਰੂ ਵਾਹ ਗੁਰੂ, ਜਿਵੇਂ ਹਰ ਹਰ ਲਿਖਿਆ ਸਾਨੂੰ ਵਾਹਿਗੁਰੂ ਕਿਹਾ ਹੈ, ਇਹ ਗੁਰੂ ਦਾ ਮੰਤਰ ਕਹਿੰਦੇ ਧਿਆਓ। ਤੇ ਇਹ ਹੈ ਸੁਕ੍ਰਿਤ। ਇੱਕ ਆਪਾਂ ਕਿਰਤ ਕਰਦੇ ਹਾਂ, ਇੱਕ ਗੁਰੂ ਜੀ ਨੇ ਸਾਨੂੰ ਸੁਕ੍ਰਿਤ ਬਖਸ਼ਿਸ਼ ਕੀਤੀ ਹੈ। ਕਹਿੰਦੇ ਇਹ ਜਿਹੜੀ ਫਿਰ ਅਨਦਿਨ ਸੁਕ੍ਰਿਤ ਕਰੋ, ਜਿਹੜੀ ਸੱਚੀ ਕਿਰਤ ਹੈ। ਰਹਾਓ। ਵਿਸਰਾਮ ਦੇ ਕੇ ਗੁਰੂ ਜੀ ਬਖਸ਼ਿਸ਼ ਕਰਦੇ ਨੇ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ। ਸੰਤਾਂ ਦਾ ਰਸਤਾ, ਧਰਮ ਦੀ ਪੌੜੀ। ਹੁਣ ਜਿਹੜਾ ਲਿਵ ਦਾ